ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਰਾਏ ਭੋਏ ਭੱਟੀ ਦੀ ਤਲਵੰਡੀ ਅਵਤਾਰ ਧਾਰਨ ਕੀਤਾ। ਰਾਏ ਭੋਏ ਭੱਟੀ ਰਾਏ ਬੁਲਾਰ ਦਾ ਪਿਤਾ ਤੇ ਉਹਦੇ ਪਿਤਾ ਦੇ ਨਾਂ ਤੇ ਇਹ ਤਲਵੰਡੀ ਦਾ ਨਾਂ ਪਿਆ ਰਾਏ ਭੋਏ ਭੱਟੀ ਦੀ ਤਲਵੰਡੀ। ਸੋ ਮਹਾਰਾਜ ਜੀ ਅਵਤਾਰ ਧਾਰਨ ਕੀਤਾ, ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ। ਇੱਕ ਦਿਨ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਸਾਹਿਬ ਜੀ ਵੀਹਾਂ ਸਾਲਾਂ ਦੇ ਹੋ ਗਏ ਨੇ। ਚਾਲ ਉਹਨਾਂ ਦੀ ਹੋਈ, ਜਿਸ ਪਾਸੇ ਇੱਛਾ ਹੋਵੇ ਉਸੇ ਪਾਸੇ ਚਲੇ ਜਾਣ, ਜਿੱਥੇ ਬੈਠਣ ਉੱਥੇ ਬੈਠੇ ਰਹਿਣ। ਇਸ ਤਰ੍ਹਾਂ ਸਮਾਂ ਬਿਤਾਇਆ। ਇੱਕ ਦਿਨ ਇੱਕ ਅਤੀਤ ਸ਼ਹਿਰ ਦੇ ਬਾਹਰ ਆਣ ਬੈਠਾ, ਉਹਦੇ ਪਾਸ ਗੁਰੂ ਨਾਨਕ ਜੀ ਸਹਿਜ ਸੁਭਾਅ ਜਾ ਬੈਠੇ। ਸ੍ਰੀ ਗੁਰੂ ਨਾਨਕ ਜੀ ਦੇ ਹੱਥ ਵਿੱਚ ਇੱਕ ਗੜਵਾ ਸੋਨੇ ਦੀ ਛਾਪ ਹੈ। ਅਤੀਤ ਨੇ ਗੁਰੂ ਨਾਨਕ ਸਾਹਿਬ ਜੀ ਨੇ ਪੁੱਛਿਆ, ਰੇ ਬਾਲਕੇ, ਤੂੰ ਕੌਣ ਹੁੰਦਾ, ਤੇਰਾ ਨਾਮ ਕਿਆ? ਗੁਰੂ ਨਾਨਕ ਸਾਹਿਬ ਜੀ ਆਂਦੇ, ਸਾਧ ਜੀ, ਮੇਰਾ ਨਾਮ ਨਾਨਕ ਨਿਰੰਕਾਰੀ ਹੈ, ਖੱਤਰੀ ਹੁੰਦਾ। ਫਿਰ ਅਤੀਤ ਨੇ ਆਖਿਆ, ਨਾਨਕ ਜੀ, ਤੂੰ ਵੀ ਨਿਰੰਕਾਰੀ ਔਰ ਹਮ ਵੀ ਨਿਰੰਕਾਰੀ, ਕੁਝ ਖਾਣ ਨੂੰ ਦਿਓ। ਗੁਰੂ ਨਾਨਕ ਜੀ ਨੇ ਛਾਪ ਤੇ ਗੜਵਾ ਅਤੀਤ ਦੇ ਅੱਗੇ ਰੱਖਤਾ। ਅਤੀਤ ਆਂਹਦਾ, ਨਾਨਕ ਇਹ ਮੈਨੂੰ ਪਹੁੰਚ ਗਿਆ, ਇਹ ਤੂੰ ਆਪਣੇ ਪਾਸ ਰਹਿਣ ਦੇ। ਨਾਨਕ ਜੀ ਆਂਹਦੇ, ਦੇਵਤਾ ਜੀ ਮੁਖੋਂ ਜੋ ਕੁਝ ਆਖੀਏ ਉਹ ਫਿਰ ਫਿਰੀਦਾ ਨਹੀਂ। ਫਿਰ ਅਤੀਤ ਆਂਹਦਾ, ਨਾਨਕ ਤੂੰ ਅਸਲੀ ਨਿਰੰਕਾਰੀ, ਅਸੀਂ ਨਕਲੀ ਨਿਰੰਕਾਰੀ। ਫਿਰ ਗੁਰੂ ਨਾਨਕ ਜੀ ਘਰ ਨੂੰ ਆ ਗਏ। ਉਹ ਸਾਧੂ ਗੜਵਾ ਤੇ ਛਾਪ ਲੈ ਕੇ ਚਲਾ ਗਿਆ। ਕਾਲੂ ਗੁਰੂ ਨਾਨਕ ਜੀ ਨੂੰ ਘਰ ਆਏ ਨੂੰ ਦੇਖ ਕੇ ਪੁੱਛਦਾ, ਨਾਨਕ ਉਹ ਗੜਵਾ ਤੇ ਛਾਪ ਕਿੱਥੇ ਆ? ਗੁਰੂ ਨਾਨਕ ਜੀ ਅੱਗੋਂ ਚੁੱਪ ਕਰ ਰਹੇ, ਬੋਲੇ ਨਾ। ਕਾਲੂ ਨਾਰਾਜ਼ ਹੋ ਗਿਆ ਤੇ ਛਿੱਥਾ ਹੋ ਕੇ ਆਖਣ ਲੱਗਾ, ਜਾ ਬਾਬਾ ਜਾ, ਮੇਰੇ ਘਰੋਂ ਨਿਕਲ ਜਾ, ਮੈਂ ਤੇਰਾ ਨੌਕਰ ਥੋੜ੍ਹੀ ਆ, ਮੈਂ ਬੜਾ ਭੌਂਕ ਰਿਹਾ, ਤੂੰ ਸਮਝਦਾ ਕੁਝ ਨਹੀਂ, ਮੇਰੇ ਆਖਣ ਦੀ ਬਾਤ ਤੇਰੇ ਮਨ ਵਿੱਚ ਕੋਈ ਨਹੀਂ ਆਉਂਦੀ, ਨਾ ਤੂੰ ਮੇਰਾ ਆਖਿਆ ਸਮਝਦਾ। ਰਾਏ ਬੁਲਾਰ ਨੇ ਸੁਣ ਕੇ ਕਾਲੂ ਨੂੰ ਬੁਲਾਇਆ। ਜਿਸ ਵਕਤ ਕਾਲੂ ਆਇਆ, ਰਾਏ ਬੁਲਾਰ ਆਖਿਆ, ਕਾਲੂ ਹੁਣ ਕੀ ਹੋ ਗਿਆ? ਕਾਲੂ ਆਂਹਦਾ, ਸੁਆਹ ਹੋ ਗਈ, ਛਾਪ ਤੇ ਗੜਵਾ ਪਤਾ ਨਹੀਂ ਕਿੱਥੇ ਸੁੱਟ ਆਇਆ ਕਿ ਕਿਸੇ ਨੂੰ ਦੇ ਦਿੱਤਾ। ਕਾਲੂ ਜਦੋਂ ਇਹ ਗੱਲ ਆਖੀ ਤਾਂ ਰਾਏ ਆਂਹਦਾ, ਕਾਲੂ ਨਾਨਕ ਨੂੰ ਜੈ ਰਾਮ ਪਾਸ ਘੱਲ ਦੇ, ਇੱਥੇ ਤੂੰ ਖਪਦਾ ਤੇ ਨਾਨਕ ਵੀ ਰੰਜ ਰਹਿੰਦਾ, ਚਲੋ ਉੱਥੇ ਕੁਝ ਕੰਮਕਾਰ ਕਰੇਗਾ। ਕਾਲੂ ਆਖਿਆ, ਜਿਵੇਂ ਤੁਹਾਡੀ ਰਜਾਈ। ਰਾਏ ਜੀ ਚਿੱਠੀ ਆਪਣੇ ਹੱਥੀਂ ਲਿਖਤੀ। ਚਿੱਠੀ ਵਿੱਚ ਲਿਖਿਆ, ਭਾਈਆ ਜੈ ਰਾਮ, ਅਸਾਂ ਨਾਨਕ ਜੀ ਨੂੰ ਤੇਰੇ ਪਾਸ ਭੇਜਿਆ, ਤੁਸਾਂ ਇਹਦੀ ਖਾਤਰ ਕਰਨੀ, ਜੋ ਕੁਝ ਤੁਸਾਂ ਪਾਸੋਂ ਹੋ ਆਵੇ ਸੋ ਢਿੱਲ ਨਹੀਂ ਕਰਨੀ, ਕਿਸੇ ਕੰਮ ਤੇ ਲਾ ਦੇਣਾ। ਨਾਨਕ ਜੀ ਨੂੰ ਸਾਲਾ ਕਰਕੇ ਨਾ ਜਾਣੀਂ, ਇਹ ਖੁਦਾ ਹੈ। ਚਿੱਠੀ ਨਾਨਕ ਜੀ ਨੂੰ ਦਿੱਤੀ। ਰਾਏ ਨੂੰ ਮਿਲ ਕੇ ਤਿਆਰ ਹੋਏ। ਫਿਰ ਨਾਨਕ ਜੀ ਦੀ ਮਾਤਾ ਨੂੰ ਮਿਲ ਕੇ ਟੁਰਨ ਲੱਗੇ। ਮਾਤਾ ਵਿਰਾਗ ਕਰਨ ਲੱਗੀ, ਨਾਨਕ ਮੇਰੇ ਪਾਸ ਸੀ ਤਾਂ ਧਰਵਾਸਾ ਸੀ, ਹੁਣ ਪਰਦੇਸ ਚੱਲਿਆ, ਕਿਆ ਜਾਣੇ ਆਵੇਂ ਕਿ ਨਾ ਆਵੇਂ।
ਨਾਨਕ ਜੀ ਆਖਿਆ, ਮਾਤਾ ਜੀ, ਅਸੀਂ ਇੱਥੇ ਤੁਹਾਡਾ ਕਿਹੜਾ ਕੰਮ ਕਰਦੇ ਸੀ, ਉੱਥੇ ਅਸਾਂ ਨੇ ਕੀ ਕਰਨਾ? ਮਾਤਾ ਆਂਹਦੀ, ਪੁੱਤਰ, ਕੰਮ ਭਾਵੇਂ ਕਰਦਾ ਸੈਂ ਭਾਵੇਂ ਨਹੀਂ ਸੈਂ ਕਰਦਾ, ਪਰ ਮੇਰੇ ਨੇਤਰ ਤਾਂ ਠੰਡੇ ਸਨ, ਮੇਰੇ ਭਾਣੇ ਸਾਰਾ ਜਹਾਨ ਸੁਖੀ ਵਸਦਾ ਸੀ। ਸ਼੍ਰੀ ਨਾਨਕ ਜੀ ਕਿਰਪਾ ਦ੍ਰਿਸ਼ਟੀ ਕਰਕੇ ਮਾਤਾ ਦਾ ਮੋਹ ਦੂਰ ਕੀਤਾ। ਆਖਿਆ, ਮਾਤਾ ਜੀ, ਪਰਮੇਸ਼ਰ ਸਿਮਰਨ ਕਰਨਾ। ਹੋਰ ਸਾਰਿਆਂ ਨੂੰ ਮਿਲ ਕੇ ਬਾਲੇ ਨੂੰ ਨਾਲ ਲੈ ਕੇ ਕਿਰਪਾ ਦ੍ਰਿਸ਼ਟੀ ਸੇ ਉੱਥੋਂ ਵਿਦਿਆ ਹੋਈ। ਗੁਰੂ ਨਾਨਕ ਜੀ ਤਲਵੰਡੀ ਨੂੰ, ਤਲਵੰਡੀ ਤੋਂ ਪੰਜਵੇਂ ਦਿਨ ਸੁਲਤਾਨਪੁਰ ਜਾ ਵੜੇ। ਸੰਮਤ ਪੰਦਰਾਂ ਸੌ ਚੁਤਾਲੀ ਮੱਘਰ ਸੁਦੀ ਸੱਤਵੀਂ ਨੂੰ ਸ੍ਰੀ ਗੁਰੂ ਨਾਨਕ ਜੀ ਬੇਬੇ ਨਾਨਕੀ ਜੀ ਨੂੰ ਜਾ ਮਿਲੇ। ਬੇਬੇ ਨਾਨਕੀ ਗੁਰੂ ਨਾਨਕ ਜੀ ਦੇ ਚਰਨਾਂ ਤੇ ਢਹਿ ਪਈ। ਗੁਰੂ ਨਾਨਕ ਜੀ ਆਂਹਦੇ, ਬੇਬੇ ਤੂੰ ਵੱਡੀ ਐ, ਸਗੋਂ ਮੈਂ ਤੇਰਿਆਂ ਚਰਨਾਂ ਤੇ ਪਵਾਂ ਕਿ ਤੂੰ ਮੇਰਿਆਂ ਤੇ ਪੈਰਾਂ ਤੇ ਪਵੇਂ? ਮੈਂ ਤੇਰਿਆਂ ਚਰਨਾਂ ਤੇ ਪਵਾਂ ਕਿ ਤੂੰ ਮੇਰਿਆਂ ਪੈਰਾਂ ਤੇ ਪਵੇਂ? ਬੇਬੇ ਨਾਨਕੀ ਆਂਹਦੀ, ਭਾਈ ਜੀ ਤੂੰ ਸੱਚ ਆਖਦਾ, ਪਰ ਜੇ ਤੂੰ ਆਦਮੀ ਹੋਵੇਂ ਤਾਂ ਇਹ ਬਾਤ ਕਰਾਂ, ਤੂੰ ਮੈਨੂੰ ਪਰਮੇਸ਼ਰ ਨਜ਼ਰ ਆਉਣਾ। ਅੱਗੋਂ ਜੈ ਰਾਮ ਘਰ ਨਹੀਂ ਸੀ। ਬੇਬੇ ਨਾਨਕੀ ਨੇ ਗੁਰੂ ਨਾਨਕ ਜੀ ਨੂੰ ਪੀੜ੍ਹਾ ਵਿਛਾਤਾ, ਬਾਲਾ ਜੀ ਬੈਠ ਗਏ ਅਤੇ ਲੱਗੀ ਪੁੱਛਣ, ਕਿਉਂ ਭਾਈ ਜੀ ਬਹੁਤ ਖੁਸ਼ੀ ਹੋ? ਗੁਰੂ ਨਾਨਕ ਜੀ ਵਾਰਤਾ ਲੱਗੇ ਕਰਨ। ਇੰਨੇ ਚਿਰ ਨੂੰ ਜੈ ਰਾਮ ਜੀ ਵੀ ਘਰ ਆਣ ਵੜਿਆ। ਆਕਰ ਦੇਖੇ ਗੁਰੂ ਨਾਨਕ ਜੀ ਘਰ ਬੈਠਾ। ਗੁਰੂ ਨਾਨਕ ਜੀ ਨੇ ਵੀ ਵੇਖਿਆ ਜੋ ਭਾਈਆ ਜੀ ਆਇਆ। ਗੁਰੂ ਨਾਨਕ ਜੀ ਉੱਠਦੇ ਹੀ ਜੈ ਰਾਮ ਦੇ ਚਰਨਾਂ ਤੇ ਢਹਿ ਪਏ। ਜੈ ਰਾਮ ਵੀ ਮਹਾ ਸਿਆਣਾ ਸੀ। ਜੈ ਰਾਮ ਨੇ ਗੁਰੂ ਨਾਨਕ ਜੀ ਦੇ ਹੱਥ ਫੜ ਲਏ ਤੇ ਆਪ ਗੁਰੂ ਨਾਨਕ ਜੀ ਦੇ ਪੈਰਾਂ ਤੇ ਹੱਥ ਰੱਖੇ। ਗੁਰੂ ਨਾਨਕ ਜੀ ਆਂਹਦੇ, ਭਾਈਆ ਜੀ ਇਹ ਪੁੱਠੀ ਰੀਤ ਕਿਉਂ ਕੀਤੀ? ਜੈ ਰਾਮ ਆਂਹਦਾ, ਹੇ ਨਾਨਕ ਜੀ, ਤੁਸੀਂ ਜਾਣਦੇ ਹੋਵੋਗੇ ਜੋ ਅਸਾਂ ਸਾਲਾ ਜੀਜਾ ਹਾਂ, ਔਰ ਮੈਂ ਤੁਹਾਨੂੰ ਪਰਮੇਸ਼ਰ ਕਰਕੇ ਜਾਣਦਾ। ਮੇਰੇ ਵੱਡੇ ਭਾਗ ਹੋਏ ਜੋ ਤੁਸੀਂ ਮੇਰੇ ਪਾਸ ਆਣ ਪਹੁੰਚੇ ਹੋ ਔਰ ਮੈਨੂੰ ਆਪਣਾ ਦਰਸ਼ਨ ਦਿੱਤਾ ਔਰ ਮੈਂ ਨਿਹਾਲ ਹੋਇਆ। ਪਰ ਜੀ ਹੁਣ ਤੁਸੀਂ ਕੁਛ ਕਰੋ ਨਾ, ਬੈਠੇ ਰਹੋ, ਸਹਿਜ ਨਾਲ ਪਰਮੇਸ਼ਰ ਦੇ ਗੁਣ ਗਾਓ ਔਰ ਗੁਜ਼ਰਾਨ ਕਰੋ। ਗੁਰੂ ਨਾਨਕ ਜੀ ਅੱਗੋਂ ਆਖਿਆ, ਭਲਾ ਭਾਈਆ ਜੀ, ਤੇ ਜੋ ਕੁਝ ਹੋ ਆਵੇਗੀ ਕਿਰਤ ਤਾਂ ਚੰਗੀ ਗੱਲ ਹੈ। ਜੈ ਰਾਮ ਆਖਿਆ, ਭਾਈ ਜੀ, ਜੋ ਤੁਹਾਡੇ ਜੀਅ ਵਿੱਚ ਉਪਜੀ ਇਹ ਵੀ ਭਲੀ ਗੱਲ ਹੈ। ਜੈ ਰਾਮ ਪੁੱਛਿਆ, ਨਾਨਕ ਜੀ, ਤੁਸੀਂ ਕੁਝ ਤੁਰਕੀ ਪੜ੍ਹੇ ਹੋ? ਗੁਰੂ ਨਾਨਕ ਸਾਹਿਬ ਜੀ ਆਂਦੇ, ਭਾਈਆ ਜੀ, ਅਸੀਂ ਹਿੰਦਗੀ ਪੜ੍ਹੇ ਹਾਂ। ਜੈ ਰਾਮ ਆਂਦਾ, ਹੇ ਨਾਨਕ ਜੀ, ਮੈਂ ਤੁਹਾਨੂੰ ਮੋਦੀ ਖਾਨਾ ਨਵਾਬ ਦਾ ਲੈ ਦਿਆਂ, ਮੋਦੀ ਖਾਨਾ। ਗੁਰੂ ਨਾਨਕ ਜੀ ਆਂਦੇ, ਕਿਹੜੇ ਨਵਾਬ ਦਾ ਮੋਦੀ ਖਾਨਾ ਲੈ ਕੇ ਦਿੰਦੇ ਹੋ? ਜੈ ਰਾਮ ਆਂਦਾ, ਨਾਨਕ ਜੀ, ਨਵਾਬ ਦੌਲਤ ਖਾਨ ਲੋਧੀ ਦਾ, ਉਹਦਾ ਮੋਦੀ ਖਾਨਾ ਵੱਡਾ, ਤੁਹਾਡੇ ਪਾਸੋਂ ਜੇਕਰ ਉਹ ਆਵੇ ਉਹ ਕਿਰਤ ਕਰੋ। ਗੁਰੂ ਨਾਨਕ ਜੀ ਆਂਦੇ, ਭਲਾ ਭਾਈ ਜੈ ਰਾਮ ਜੀ, ਜੇ ਕਰਤਾਰ ਨਿਬਾਹ ਦੇਵੇਗਾ ਅਸੀਂ ਉਹੀ ਕਿਰਤ ਕਰਾਂਗੇ। ਤਾਂ ਗੁਰੂ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਬੋਲੀ, ਭਾਈ ਜੀ, ਤੂੰ ਤਾਂ ਪਰਮੇਸ਼ਰ ਦਾ ਰੂਪ ਹੈ, ਜੇ ਆ ਰਿਜ਼ਕ ਪਰਮੇਸ਼ਰ ਨੇ ਦਿੱਤਾ ਤੂੰ ਵੀ ਬੈਠਾ ਖਾ, ਅਸੀਂ ਵੀ ਪਰਮੇਸ਼ਰ ਦਾ ਦਿੱਤਾ ਖਾਂਦੇ ਹਾਂ, ਤੂੰ ਇਹਨਾਂ ਜੰਜਾਲਾਂ 'ਚ ਨਾ ਪਾਓ। ਤੂੰ ਸ਼੍ਰੀ ਨਿਰੰਕਾਰ ਜੀ ਦਾ ਭਗਤ ਹੈ, ਫਕੀਰਾਂ ਦਾ ਦੋਸਤ ਹੈ, ਮਿਲਣੇ ਵਾਲਾ ਹੈ। ਅੱਗੋਂ ਗੁਰੂ ਨਾਨਕ ਜੀ ਆਂਦੇ, ਭਲਾ ਬੇਬੇ ਜੀ, ਜਿਵੇਂ ਤੁਸੀਂ ਆਖੋ ਉਵੇਂ ਹੀ ਕਰਾਂਗੇ, ਪਰ ਕਿਰਤ ਕਰਕੇ ਖਾਈਏ ਤਾਂ ਪਵਿੱਤਰ ਹੋਈਦਾ। ਔਰ ਤੁਸਾਂ ਨੇ ਵੀ ਇਹੋ ਕਿਹਾ ਜੋ ਹੱਕ ਹਲਾਲ ਕਰਕੇ ਖਾਣਾ ਭਲਾ। ਨਾਨਕ ਜੀ ਆਂਦੇ, ਭਲਾ ਭਾਈ ਜੀ, ਜਾਂ ਤੁਹਾਡੀ ਮਰਜ਼ੀ, ਜਿਉਂ ਤੁਹਾਡੇ ਜੀਅ ਵਿੱਚ ਉਪਜੀ ਉਹ ਭਲੀ ਗੱਲ ਹੈ। ਫੇਰ ਨਾਨਕੀ ਜੀ ਨੇ ਜੈ ਰਾਮ ਨੂੰ ਪੁੱਛਿਆ, ਜੋ ਜੀ ਇਹਦੇ ਹਾਲ ਦੇ ਆਪ ਮਹਿਰਮ ਹੋ ਕੇ ਨਹੀਂ? ਤਾਂ ਜੈ ਰਾਮ ਬੋਲਿਆ, ਹੇ ਬੰਦੀ ਪਰਮੇਸ਼ਰ ਦੀ, ਮੈਂ ਮਹਿਰਮ ਹਾਂ। ਨਾਨਕੀ ਆਖਿਆ, ਸੁਣੋ ਜੀ, ਇਹਦਾ ਕਿਤੇ ਰਿਸ਼ਤਾ ਵੀ ਕਰ ਦਈਏ, ਇਹਦਾ ਗ੍ਰਸਤ ਨਾਲ ਮੋਹ ਪੈ ਜਾਏਗਾ, ਇਹਦੇ ਪਾਸੋਂ ਕਿਰਤ ਵੀ ਹੋ ਆਵੇਗੀ। ਤੇ ਜੈ ਰਾਮ ਆਂਦਾ, ਬੰਦੀ ਪਰਮੇਸ਼ਰ ਦੀ, ਜਦੋਂ ਇਹ ਕੰਮ ਤੇ ਲੱਗੇਗਾ ਨਾ ਤਾਂ ਹੀ ਕੋਈ ਇਹਦਾ ਰਿਸ਼ਤਾ ਕਰਕੇ ਜਾਊ, ਤੇ ਤੂੰ ਕਾਹਲੀ ਨਾ ਪੈ, ਪਰਮੇਸ਼ਰ ਨੂੰ ਚਿੱਤ ਰੱਖ, ਸਭ ਕੁਝ ਅੱਛਾ ਹੋ ਜਾਏਗਾ। ਮਨੁੱਖਾਂ ਨੂੰ ਕਿਰਤ ਕਰਕੇ ਖਾਣਾ ਵਾਜਬ ਹੈ, ਜਾਂ ਇਹ ਕਿਰਤ ਲੱਗੇਗਾ ਚਾਰ ਪੈਸੇ ਦੇ ਪਾਸ ਹੋਣਗੇ, ਇੱਜ਼ਤ ਇਤਬਾਰ ਬਣੇਗਾ ਤਾਂ ਦੇਖ ਕੇ ਲੋਕ ਰਿਸ਼ਤਾ ਵੀ ਕਰ ਦੇਣਗੇ, ਪਰਮੇਸ਼ਰ ਅੱਛੀ ਕਰੇਗਾ। ਨਾਨਕੀ ਨੇ ਆਖਿਆ, ਭਲਾ ਜੀ, ਮੈਂ ਤੁਹਾਡੇ ਕੋਲੋਂ ਸਿਆਣੀ ਨਹੀਂ, ਪਰ ਜੀ ਤੁਹਾਨੂੰ ਆਖ ਛੱਡਣਾ ਸੀ। ਜੈ ਰਾਮ ਨੇ ਮੱਘਰ ਸੁਦੀ ਚੌਦਸ ਨੂੰ ਬਾਬੇ ਨਾਨਕ ਜੀ ਦਾ ਨਵਾਬ ਦੌਲਤ ਖਾਨ ਨਾਲ ਮੇਲ ਕਰਾਇਆ। ਬਾਬਾ ਨਾਨਕ ਜੀ ਅਤੇ ਜੈ ਰਾਮ ਅਗਲੇ ਦਿਨ ਨਵਾਬ ਪਾਸ ਗਏ। ਜੈ ਰਾਮ ਨੇ ਆਖਿਆ, ਨਵਾਬ ਜੀ, ਆਪ ਮੋਦੀ ਖਾਨੇ ਵਾਸਤੇ ਆਖਿਆ ਸੀ, ਸੋਏ ਨਾਨਕ ਨਾਮ ਇਹਦਾ ਮੋਦੀ ਖਾਨੇ ਦਾ ਕੰਮਕਾਰ ਇਹਨੂੰ ਦੇ ਦਿਓ। ਨਵਾਬ ਦੇਖ ਕੇ ਖੁਸ਼ ਹੋਇਆ, ਆਖਿਆ, ਜੈ ਰਾਮ, ਇਹ ਬੜਾ ਹੁਸ਼ਿਆਰ ਨਜ਼ਰ ਆਉਂਦਾ, ਮੋਦੀ ਖਾਨਾ ਬਹੁਤ ਅੱਛਾ ਚਲਾਵੇਗਾ। ਸੋ ਬੜੀ ਪ੍ਰਸੰਨਤਾ ਨਾਲ ਨਵਾਬ ਕੋਲੋਂ ਜੈ ਰਾਮ ਨੇ ਮੋਦੀ ਖਾਨਾ ਗੁਰੂ ਨਾਨਕ ਸਾਹਿਬ ਜੀ ਨੂੰ ਦਵਾਇਆ। ਬੇਬੇ ਜੀ ਨੂੰ ਬਹੁਤ ਖੁਸ਼ੀ ਹੋਈ ਵੀ ਭਾਈ ਜੀ ਕਿਰਤ ਲੱਗਾ ਕਰਨ। ਸੰਮਤ ਪੰਦਰਾਂ ਸੌ ਸੰਤਾਲੀ ਮੱਘਰ ਦੀ ਪੁੰਨਿਆ ਵੀਰਵਾਰ ਜੈ ਰਾਮ ਨੇ ਨਵਾਬ ਪਾਸੋਂ ਪੇਸ਼ਗੀ ਇੱਕ ਹਜ਼ਾਰ ਰੁਪਈਆ ਲੈ ਦਵਾਇਆ। ਗੁਰੂ ਨਾਨਕ ਜੀ ਮੋਦੀ ਖਾਨੇ ਵਿੱਚ ਜਾ ਬੈਠੇ ਤੇ ਲੱਗੇ ਨੇ ਮੋਦੀ ਖਾਨਾ ਚਲਾਉਣ, ਤੇਰਾਂ ਤੇਰਾਂ ਲੱਗੇ ਤੋਲਣ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਤੇ ਮਹਾਰਾਜ ਜੀ ਦੇ ਕੋਲ ਜੋ ਵੀ ਆਵੇ, ਮਹਾਰਾਜ ਜੀ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਨ।